ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਵੰਡ ਰਹੇ ਨੇ ਔਰ ਜੋ ਮੈਥੇਨੋਲ ਨੂੰ ਡਿਲੂਟ ਕਰਕੇ ਉਹ ਥੈਲੀਆਂ 'ਚ ਪਾ ਲੈਂਦੇ ਨੇ, ਪੈਕਟ ਜਿਹੇ ਬਣਾ ਲੈਂਦੇ। ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ, ਉਹਦੀ ਕੋਈ ਕੁਝ ਨਹੀਂ, ਉਹ ਤਾਂ ਬਸ 10 ਤੋਂ 20 ਰੁਪਈਆਂ, 10 ਤੋਂ 20 ਰੁਪਈਆਂ ਦਾ ਉਹ ਉਹਨਾਂ ਨੂੰ ਦਿੰਦੇ ਆ। ਸੋ ਮਤਲਬ ਕੋਈ ਐਡਾ ਵੱਡਾ, ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਫਿਰ। ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ, ਦੋ ਅਸੀਂ ਐਕਸਾਈਜ਼ ਦੇ ਇੱਕ ਇੰਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋ ਨੂੰ ਅਸੀਂ ਸਸਪੈਂਡ ਵੀ ਕੀਤਾ। ਤੇ ਐਕਸਾਈਜ਼ ਦੇ ਇੱਕ ਤਾਂ ਇੱਥੋਂ ਦੇ, ਇੱਕ ਤਾਂ ਆਪਣਾ ਜੋਰਵਾਲ ਜੀ ਹੋਣਗੇ, ਇੱਕ ਤਾਂ ਇੱਥੋਂ ਦੇ ਜਿਹੜੇ ਇੰਸਪੈਕਟਰ ਨੇ, ਐਕਸਾਈਜ਼ ਇੰਸਪੈਕਟਰ ਜਿਨ੍ਹਾਂ ਦੇ ਆਉਂਦਾ, ਇੱਕ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਐਕਸਾਈਜ਼ ਦੇਖਦੇ ਆ। ਹਾਂਜੀ, ਲੋਕਲ ਡੀਐਸਪੀ ਵੀ ਜਿਹੜੇ ਆ, ਉਹਨਾਂ ਨੂੰ ਵੀ ਅਸੀਂ, ਕਿਉਂਕਿ ਇਹ ਕੰਮ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਐ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ? ਕੋਈ ਨਾ ਕੋਈ ਤਾਂ ਉਹਦਾ ਆਕਾ, ਕੋਈ ਮਾਈ ਬਾਪ ਹੁੰਦਾ ਹੈ।